ਨਿਰਾਜ, ਤੂੰ ਆਹ ਸਵੇਰ ਦੀ ਜਿਲ ਮਿਲ ਜਿਲ ਮਿਲ ਡਈ ਆ ਕਰਨ। ਮੈਂ ਗਈ ਕੋਠੇ ਸਾਗ ਚੀਰਨ, ਮੈਂ ਕਿਹਾ ਕੋਠੇ ਸਾਗ ਚੀਰਨੀ ਤੇ ਉੱਤੇ ਕਿੰਨਾ ਖਲਾਰਾ ਪਿਆ, ਉੱਥੇ ਝਾੜੂ ਲਾ ਦੋ ਪਹਿਲਾਂ ਜਾ ਕੇ।
ਮੰਮੀ, ਕੱਲ ਹੈਗਾ ਸੀ।
ਮੈਂ ਮੰਮੀ ਦੀਦੀ ਨੂੰ ਕਿਹਾ ਵੀ ਸੀ ਕਿ ਸਾਰੀ ਸਫਾਈ ਕਰਕੇ ਆਵੀਂ ਕੋਠੇ ਤੇ, ਮੈਨੂੰ ਲੱਗਦਾ ਕਰਕੇ ਨਹੀਂ ਆਈ ਸਫਾਈ ਉੱਤੇ।
ਇਹ ਰਾਜ, ਮੈਂ ਕਰਕੇ ਆਈ ਸਫਾਈ, ਕੱਲ ਮੈਂ 2 ਘੰਟੇ ਲਾ ਕੇ ਆਈ, ਤੇ ਕੁਛ ਵੀ ਨਹੀਂ ਹੈਗਾ।
ਜੇ ਤੂੰ ਸਫਾਈ ਕਰਕੇ ਆਈ ਆ ਤਾਂ ਖਲਾਰਾ ਉੱਤੋਂ ਡਿੱਗ ਪਿਆ ਇੰਨਾ, ਪਟਾਕਿਆਂ ਨਾਲ ਕੋਠਾ ਭਰਿਆ ਪਿਆ। ਮੈਂ ਕਿਹਾ ਸਾਗ ਚੀਰਦੀ ਜਾ ਪਹਿਲਾਂ, ਮੈਨੂੰ ਸਫਾਈ ਕਰਕੇ ਦੋ, ਉੱਥੇ ਮੈਂ ਸਾਗ ਚੀਰਨਾ।
ਵੇਖਿਆ ਨਾ ਦੀਦੀ, ਮੈਂ ਕਿਹਾ ਵੀ ਸੀ ਚੰਗੀ ਤਰ੍ਹਾਂ ਸਾਫ਼ ਸਫਾਈ ਕਰਕੇ ਆਵੋ। ਇੱਕ ਕੋਠੇ ਦੀ ਜ਼ਿੰਮੇਵਾਰੀ ਦਿੱਤੀ ਸੀ, ਕੋਠੇ ਦੀ ਸਫਾਈ ਕਰ ਲਓ, ਉਹ ਵੀ ਨਹੀਂ ਤੁਸੀਂ ਕਰ ਸਕੇ। ਵੇਖਦੀ ਆ ਨਾ ਮੈਂ ਜਾ ਕੇ, ਕਿਹੜਾ ਕਹਿਣ ਡਿਆ ਖਲਾਰਾ ਪਿਆ ਵਾ।
ਕੀਤੀ ਤੇ ਹੈਗੀ ਸਫਾਈ, ਵੇਖਦੀ ਆ ਜਾ ਕੇ ਭਲਾ।
ਮੈਂ ਵੇਖਦੀ ਆ ਨਾ। ਹਾਏ ਮੈਂ ਮਰ ਜਾਂ। ਕਹਿੰਦੀ ਮੈਂ ਸਫਾਈ ਕੀਤੀ ਆ। ਇਹਨੂੰ ਕਿਹੜਾ ਕੰਜਰ ਆਂਦਾ ਸਫਾਈ ਕੀਤੀ ਆ? ਇੱਕ ਕੰਮ ਕਰਨ ਨੂੰ ਜੀ ਨਹੀਂ ਕਰਦਾ ਇਹਦਾ। ਦੀਦੀ ਸਫਾਈਆਂ ਕਰਦੀ ਵੱਡੀਆਂ, ਸਾਰਾ ਤੇ ਮੇਰੇ ਸਿਰ ਤੇ ਸੁੱਟਿਆ ਕੰਮ ਕਿ ਆਪੇ ਕਰੂਗੀ। ਹੁਣ ਥੋੜਾ ਇਹਨੇ ਆਉਣਾ ਛੇਤੀ। ਦੀਦੀ ਹੋਏ,
ਮੈਂ ਤੇ ਸਾਰਾ ਝਾੜੂ ਲਾਇਆ ਸੀ ਕੱਲ, ਸਾਰੀ ਸਫਾਈ ਕਰਕੇ ਗਈ ਆ। ਮੈਨੂੰ ਹੁਣ ਕੀ ਪਤਾ ਕਿੰਨੇ ਗੰਦ ਪਾਇਆ ਕਿੰਨੇ ਨਹੀਂ।
ਉੱਤੋਂ ਤੇ ਨਹੀਂ ਡਿੱਗ ਪਏ?
ਰਾਜ, ਮੈਂ ਤੇ ਨਿਆਣਿਆਂ ਨੂੰ ਕਿਹਾ ਸੀ ਵੀ ਤੁਸੀਂ ਕੋਠੇ ਨਹੀਂ ਚੜ੍ਹਨਾ, ਮੈਂ ਕੋਠਾ ਸਾਰਾ ਸਾਫ਼ ਕਰਕੇ ਆਈ ਹਾਂ, ਕੋਠੇ ਤੇ ਬੰਬ ਨਹੀਂ ਚੜਾਉਣੇ, ਫਿਰ ਵੀ ਨਿਆਣਿਆਂ ਨੇ ਕੋਠੇ ਤੇ ਬੰਬ ਚਲਾਏ ਆ।
ਨਿਆਣੇ ਨੀ ਭੈਣਾ ਕੋਠੇ ਤੇ ਚੜੇ, ਉਹਨਾਂ ਨੂੰ ਤੇ ਮੈਂ ਸਾਰੀ ਦਿਹਾੜੀ ਕੋਠੇ ਤੇ ਕੱਲ ਚੜਨ ਨਹੀਂ ਦਿੱਤਾ। ਮੈਂ ਤੇ ਕੁੰਡਾ ਹੀ ਨਹੀਂ ਖੋਲਿਆ ਕੋਠੇ ਦਾ। ਮੈਂ ਤਾਂ ਕਿਹਾ ਗਲੀ 'ਚ ਪਟਾਕੇ ਚਲਾਓ, ਉਹ ਤੇ ਵਿਚਾਰੇ ਸਾਰੀ ਦਿਹਾੜੀ ਗਲੀ 'ਚ ਪਟਾਕੇ ਚ। ਆਹ ਵੇਖ ਲਓ, ਆਹ ਕਿੱਥੋਂ?
ਦੀਦੀ, ਉਹ ਵੇਖੋ।
ਹਾਏ ਆਹ ਵੇ ਕੰਜਰ ਪਟਾਕੇ ਚਲਾਉਣ ਡੇ ਸਾਡੇ ਕੋਠੇ ਤੇ। ਮੈਂ ਪੁੱਛਦੀ ਨਾ ਇਹਨਾਂ ਨੂੰ ਹੁਣੇ। ਸਾਹਿਬ ਉਰੇ ਆ, ਇੱਧਰ ਲੀਨ ਤੂੰ ਵੀ ਆ।
ਤੁਹਾਡੇ ਦੋਵਾਂ ਚੋਂ ਆ ਬੰਬ ਫੋਨ ਕਿੰਨੇ ਚਲਾਏ ਆ?
ਸੱਚੋ ਸੱਚ ਦੱਸ ਦੋ ਕਿੰਨੇ ਚਲਾਏ ਆ, ਨਹੀਂ ਤੇ ਮੈਂ ਤੁਹਾਡੀ ਮੈਡਮ ਨੂੰ ਸ਼ਿਕਾਇਤ ਲਾ ਦੇਣੀ ਜੇ।
ਆਂਟੀ ਜੀ, ਆਪਾਂ ਨੀ ਚਲਾਏ।
ਕਿਉਂ, ਆਪਾਂ ਨੇ ਚਲਾਇਆ। ਸਾਡੀ ਮੰਮਾ ਨੇ ਕਿਹਾ ਨਹੀਂ ਸੀ ਵੀ ਸਾਡੇ ਕੋਠੇ ਤੇ ਜੀ ਖਲਾਰਾ ਪਾਇਆ ਤੇ ਫਿਰ ਮੈਂ ਤੁਹਾਨੂੰ ਕੁੱਟਣਾ ਬੜਾ, ਤੇ ਰਾਜ ਆਂਟੀ ਦੇ ਕੋਠੇ ਖਲਾਰਾ ਪਾ ਲਓ, ਅੱਗ ਲਾ ਲਓ।
ਆ ਵੇਖ ਲਾ, ਨਹੀਂ ਨਾ ਹੁੰਦੀ ਆਪਣੀਆਂ ਕਰਤੂਤਾਂ ਤੋਂ ਬਾਜ਼।
ਆਪਣੀ ਮਾਂ ਨੂੰ ਆਵਾਜ਼ ਦੇ।
ਠੀਕ ਆ।
ਮੈਂ ਕਰਦੀ ਆ ਨਾ ਇਹਦੇ ਨਾਲ ਗੱਲ।
ਪਿਆਰ ਨਾਲ ਹੀ ਕਿਉਂ ਹੁਣ, ਇੱਥੇ ਹੀ ਸਮੇਟ ਲਿਓ ਗੱਲ ਹੁਣ। ਕੋਈ ਨਹੀਂ, ਆਪ ਮੈਂ ਸਾਫ਼ ਕਰ ਲੂੰਗੀ ਫੇਰ ਦੁਬਾਰਾ।
ਤੁਸੀਂ ਚੁੱਪ ਹੀ ਕਰਾਉਂਦੇ ਰਿਹਾ ਕਰੋ, ਆਪ ਵੀ ਚੁੱਪ ਰਹਿ ਤੇ ਮੈਨੂੰ ਵੀ ਹੁਣ ਚੁੱਪ ਕਰਾਈ ਜਾਂਦੇ। ਮੈਂ ਤੇ ਅੱਜ ਗੱਲ ਕਰਕੇ ਰਹਿਣੀ ਇਹਦੇ ਨਾਲ।
ਉਹ ਆ ਗਈ ਜੀ।
ਹਾਂਜੀ, ਦੱਸੋ।
ਦੱਸਣਾ ਕੀ ਆ ਮੈਡਮ ਜੀ, ਆਹ ਕੀ ਆ?
ਇਹ ਕੀ ਆ?
ਤੁਹਾਨੂੰ ਨੀ ਦਿਖਣ ਡਿਆ ਆਹ ਕੀ ਆ? ਆਹ ਵੇਖੋ, ਆਹ ਕੀ ਹਾਲ ਬਣਾਇਆ ਜੇ ਸਾਡੇ ਕੋਠੇ ਦਾ।
ਤੁਹਾਡੇ ਕੋਠੇ ਤੇ ਪਿਆ, ਤੁਹਾਨੂੰ ਪਤਾ ਹੋਊਗਾ, ਮੈਨੂੰ ਕੀ ਪਤਾ।
ਉਹ ਤੇ ਮੈਨੂੰ ਵੀ ਦਿਖਣ ਡਿਆ ਪਿਆ ਸਾਡੇ ਕੋਠੇ ਤੇ, ਪਰ ਪਾਇਆ ਕਿੰਨੇ ਆ? ਤੁਸੀਂ ਪਾਇਆ ਵਾ, ਤੁਹਾਡੇ ਨਿਆਣਿਆਂ ਨੇ ਪਾਇਆ ਵਾ।
ਮੇਰੇ ਨਿਆਣਿਆਂ ਨੇ ਕਿਤੇ, ਕੌਣ ਕਹਿੰਦਾ ਕਿ ਮੇਰੇ ਨਿਆਣਿਆਂ ਨੇ ਖਲਾਰਾ ਪਾਇਆ ਇਹ ਸਾਰਾ? ਇਹਨਾਂ ਪਟਾਕੇ ਚਲਾ ਕੇ ਇੱਧਰ ਸੁੱਟਿਆ ਸੀ।
ਤੁਹਾਡੇ ਨਿਆਣੇ ਹੀ ਕਹਿਣ ਡਏ ਆ।
ਮੇਰੇ ਨਿਆਣਿਆਂ ਨੇ ਕਿੱਥੇ ਕਿਹਾ ਵਾ? ਪੁੱਛੋ ਹਾਂ।
ਦੱਸ ਸਾਹਿਬ, ਦੱਸ ਹੁਣ ਆਪਣੀ ਮੰਮਾ ਨੂੰ।
ਆਂਟੀ, ਤੁਸੀਂ ਕਿਹਾ ਤੇ ਹੈਗਾ ਸੀ ਵੀ ਮੈਂ ਕੋਠਾ ਧੋਤਾ ਵਾ ਵੀ ਤੇ ਰਾਜ ਆਂਟੀ ਦੇ ਕੋਠੇ ਜਾ ਕੇ ਚਲਾ ਲਓ।
ਚੱਲ ਵੇ, ਤੈਨੂੰ ਬੜਾ ਪਤਾ ਵਾ, ਆ ਜਾ।
ਲੈ ਹੁਣ ਨਿਆਣੇ ਝੂਠ ਮਾਰ।
ਉਹ ਨਿਆਣੇ ਝੂਠ ਹੀ ਬੋਲਣ ਡਏ ਆ, ਨਿਆਣਿਆਂ ਨੂੰ ਮੈਂ ਨਹੀਂ ਆਖਿਆ।
ਮੈਂ ਜਾਣਦੀ ਤੈਨੂੰ ਚੰਗੀ ਤਰ੍ਹਾਂ, ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ, ਆਪਣੀਆਂ ਕਰਤੂਤਾਂ ਤੋਂ ਬਾਜ਼ ਨਹੀਂ ਆਉਂਦੀ।
ਇਹ ਲੜਾਈ ਨੂੰ ਵਾਜਾਂ ਮੈਂ ਮਾਰਦੀ? ਥੱਲੇ ਤਾਂ ਤੁਸੀਂ ਆਈਆਂ ਜੇ ਘੋੜੇ ਵਾਂਗੂ ਉੱਤੇ ਚੜੀਆਂ।
ਭੈਣਾ, ਸਾਰਾ ਕੂੜਾ ਹੂੰਝ ਕੇ ਕਿੰਨੇ ਸੁੱਟਿਆ? ਅਸੀਂ ਕਿਹੜਾ
ਓਹੋ ਰਾਜ, ਜਾਣ ਦੇ, ਕਿਉਂ ਉਹਦੇ ਮੂੰਹ ਲੱਗਣ ਦੀ?
ਮੈਂ ਨੀ ਅਜੇ ਕੰਮ ਕਰਦੀ ਕਮੀਨਿਆਂ ਵਾਲੇ, ਮੇਰੇ ਘਰ ਕੰਮ ਵਾਲੀ ਲੱਗੀ ਆ, ਤੁਸੀਂ ਆਪੇ ਲੱਗੀਆਂ ਰਹਿੰਦੀਆਂ ਜੇ।
ਜਾਣ ਦੇ, ਚਲਾ ਚੱਲੀਏ ਥੱਲੇ। ਚਲਾ ਚਲਾ।
ਤੁਹਾਡੇ ਕੋਲ ਤਾਂ ਵੈਸੇ ਨਹੀਂ ਜਰਿਆ ਜਾਂਦਾ।
ਕੰਮ ਵਾਲੀ ਲੱਗੀ ਆ ਤੇ ਇੱਧਰ ਤਾਂ ਸੁੱਟਤਾ ਵਾ, ਇੱਧਰ ਜਾਨਵਰ ਵਾਲੇ ਆਉਂਦੇ ਆ, ਬੰਦੇ ਨੀ ਤੁਸੀਂ।
ਮੇਰੀ ਕੰਮ ਵਾਲੀ ਨੇ ਨੀ, ਮੇਰੇ ਵੈਸੇ ਸਫਾਈ ਵੇਖ ਕੇ ਤੁਹਾਡੇ ਜੀ ਨੂੰ ਕੁਝ ਹੁੰਦਾ ਰਹਿੰਦਾ ਵਾ।
ਆ ਦੀਦੀ, ਪਰੇ ਪਰੇ ਸਾਡਾ ਦੀਦੀ ਨੂੰ।
ਸੁੱਟ ਤੂੰ ਸੁੱਟ ਸੁੱਟ, ਖਲੋ ਜਾ ਜੇ ਜੁਰਤੀ ਤੇ ਥੱਲੇ ਆ, ਥੱਲੇ ਆ, ਤੈਨੂੰ ਮੈਂ ਦੱਸਾਂ ਆਵਾਂ।
ਆ ਹੁਣ ਕਰ ਸਫਾਈ। ਮੈਂ ਇੱਧਰ ਆ।
ਖਲੋ ਜਾ, ਖਲੋ ਜਾ, ਫਿਰ ਮੈਂ ਆ ਗਈ ਓ। ਦੱਸ ਹੁਣ ਕੀ ਹਿਸਾਬ ਤੇਰਾ,
ਦੀਦੀ,
ਦੀਦੀ, ਉਹ ਤੇ ਸਿਆਣੇ ਬਿਆਣੇ।
ਦੱਸ। ਆ ਮੈਂ ਹੁਣੇ ਚੁਕਾਉਣਾ ਜੇ ਤੁਹਾਡੇ ਕੋ,
ਮੇਰੀ ਚੁੱਕਦੀ ਆ ਜੁੱਤੀ, ਮੈਂ ਤੇ ਕਦੀ ਵੀ ਨਹੀਂ ਚੁੱਕਦੀ।
ਮੈਂ ਤੇਰੇ ਕੋਲ ਡੱਬੇ ਚੁਕਾਉਣੇ, ਤੁਹਾਡੇ ਦੋਵਾਂ ਕੋ ਝਾੜੂ ਮਰਵਾਉਣਾ ਜੇ।
ਦੀਦੀ, ਤੁਸੀਂ ਸਿਆਣੇ ਬਿਆਣੇ, ਚੁੱਪ ਕਰ ਜਾਓ, ਤੁਸੀਂ ਚੁੱਪ ਕਰ ਜਾਓ।
ਮੈਂ ਝਾੜੂ ਮਾਰੀ
ਭੈਣਾ, ਮੈਂ ਕੀ ਸਿਆਣੀ ਬਿਆਣੀ, ਚੇਚੀ ਮੈਨੂੰ ਆਵਾਜ਼ ਮਾਰ ਕੇ ਤੇ ਲਾਮਾ ਦੇਣ ਡਈ ਆਂ।
ਤੇ ਕੂੜਾ ਤੁਸੀਂ ਸੁੱਟਿਆ ਤੇ
ਤੇਰੇ
ਚੱਲ
ਤਾਂ ਹੀ ਦੇਣਾ।
ਤੇਰੇ ਕੋਠੇ ਤੇ ਨਾ ਤੇ ਤੇਰਾ ਹੀ ਮਤਲਬ ਬਣਦਾ
ਰਾਜ, ਆ ਚੱਲੀਏ।
ਤੇ ਨਿਆਣਿਆਂ ਨੂੰ ਤੁਸੀਂ ਕਿਹਾ ਬੋਲੋ ਨਾ।
ਹੁੰਜਣ ਦਾ। ਮੇਰੇ ਨਿਆਣੇ ਵੇਖ ਕੇ ਤੇਰੇ ਕੋਲ ਉਂਝ ਨਹੀਂ ਜਰੇ ਜਾਂਦੇ, ਵੱਡੀ ਤੂੰ ਬਣੀ ਫਿਰਦੀ ਹੈ ਮਾਮਾ ਲਣੀ।
ਚਲ ਆਓ ਥੱਲੇ
ਆਪਣੇ ਘਰ ਹੀ ਚੁੱਪ ਕਰਾਉਣ ਜਾਂਦੀ ਹੋਵੇਂਗੀ।
ਚੱਲ ਆ ਥੱਲੇ ਆ, ਵੇਖਣਾ ਹੀ ਤੇ ਥੱਲੇ ਆ। ਤੈਨੂੰ ਮੈਂ ਦੱਸਾਂ, ਤੂੰ ਜਾਣਦੀ ਨਹੀਂ ਮੈਂ ਕੌਣ ਆ, ਠੀਕ ਹੈ ਨਾ?
ਇੱਥੇ ਆ ਜਾ, ਇੱਥੇ ਇੱਥੇ ਵੇਖ ਲੈਂਦੀ। ਨਹੀਂ, ਤੂੰ ਚੁੱਪ ਕਰ, ਚੁੱਪ ਕਰ, ਚੁੱਪ ਕਰ ਕਰਕੇ
ਮੈਂ ਜਿਹੜੀ ਜਿੰਮ ਲਾਉਣੀ ਤੇਰੇ ਵਰਗਿਆਂ ਨੇ ਲਾਉਣੀ। ਇੱਕ ਧੱਕਾ ਮਾਰਿਆ ਉੱਥੇ ਜਾ ਡਿੱਗਣਾ ਈ ਉਹ।
ਚੱਲ ਲਾ, ਹੱਥ ਲਾ ਕੇ।
ਅੱਛਾ, ਵੱਡੀ ਬਣੀ ਓ ਮੈਂ।
ਮੰਮੀ, ਮੰਮੀ ਜੀ, ਛੇਤੀ ਉੱਤੇ ਆ,
ਅੱਜ ਮੈਂ ਇੱਥੇ ਮਾਰ
ਉਹ ਨੀ ਤੇਰੀਆਂ ਏਦਾਂ ਨੀ ਜਾਣਦੀ।
ਜਲਦੀ ਆ। ਹੋ ਤੁਹਾਡਾ ਵੀ ਮੂੰਹ ਨਹੀਂ ਭੈਣਾ।
ਮਾਰ ਕੇ ਮਾਰ ਕੇ
ਦੀਦੀ, ਪਿੱਛੇ ਹੋ ਜਾ। ਅੱਜ ਮੈਂ ਇੱਥੇ ਮਾਰ
ਮੰਮੀ ਆ ਜਾਓ, ਮੰਮੀ ਆ ਜਾਓ।
ਲੈ ਜਾ ਨੂੰ ਥੱਲੇ ਨੂੰ ਬਚਾਉਣਾ ਹੀ ਇਹਨੂੰ ਝੂਠ ਨੂੰ।
ਸਿਆਣੀ ਬਿਆਣੀ ਹੋ ਕੇ ਤੂੰ ਏਦਾਂ ਕਰਨ ਡਈ ਆ।
ਕਿ ਸਿਆਣੀ ਬਿਆਣੀ ਕਹਿੰਦੇ ਬਾਅਦ ਚ ਤਾਂ ਤੁਸੀਂ ਮਾਰੀ ਮੈਨੂੰ ਲੜਾਈ ਤੇ ਵੀ।
ਇਹ ਪਰੇ ਹੋ ਜਾ।
ਮੈਂ ਕਿਹਾ ਤੂੰ ਆ ਇੱਧਰ ਆ ਵੇਖ ਆ
ਆ ਆ ਜਾ, ਆ ਜਾ।
ਨੀ
ਵਰਗੀਆਂ ਤੇ ਮੈਂ ਛੱਤੀ ਵੇਖੀਆਂ, ਤੇਰਾ ਕੀ
ਚੱਲ ਆ ਆ।
ਮੰਮੀ, ਆ ਜਾਓ, ਛੇਤੀ ਆਓ।
ਇਹ ਕੀ ਹੋਇਆ? ਕੀ ਰੌਲਾ ਪਾਇਆ ਤੁਸੀਂ ਉੱਤੇ? ਫਿੜੇ ਮੂੰਹ ਇਹਨਾਂ ਦਾ। ਆ ਇਹਨਾਂ ਨੂੰ ਮੈਂ ਸਫਾਈ ਕਰਨ ਘੱਲਿਆ ਈ।
ਮੈਂ ਤੈਨੂੰ ਜਾਣਦੀ ਚੰਗੀ
ਆ ਕੀ
ਚੱਲਾਂ ਲੜਨ ਡਈ ਮੰਮੀ, ਆ ਵੇਖੋ, ਫੜੋ ਇਹਨਾਂ ਨੂੰ।
ਜਾਣਦੀ ਆ? ਆ ਤੈਨੂੰ ਮੈਂ ਦੱਸਾਂ ਦੱਸਾਂ ਆਂਟੀ, ਲੈ ਜਾ ਇਹਨੂੰ ਥੱਲੇ ਝੂਠ ਨੂੰ, ਵੱਡੀ ਨੂੰ
ਨਿਆਣਿਆਂ ਨੇ ਨਾ ਮੈਂ ਜਾਣ
ਉੱਥੇ ਛੱਡ ਛੱਡ, ਚਲ ਛੱਡ ਰੋੜਾ।
ਇਹ ਆਈ ਓ। ਆ ਵੇਖ ਆ ਆ ਹੁਣ ਦੱਸਾਂ, ਹੁਣ ਥੱਲਿਓਂ ਮੈਂ ਸੱਦ ਲਿਆ।
ਹੋਇਆ ਕੀ ਇਹਨੂੰ ਤੁਹਾਨੂੰ?
ਮੰਮੀ, ਆ ਵੇਖੋ, ਉਹਨੇ ਕਰਦ ਫੜੀ ਆ ਤੇ ਇਹਨੇ ਰੋੜਾ ਫੜਿਆ।
ਮੈਂ ਕਿਸੇ ਨੂੰ ਨੀ ਸੱਦਿਆ।
ਤੇ ਮੈਂ ਇੱਧਰ ਆ, ਹੱਥ ਤੇ ਲਾ, ਉੱਥੇ ਹੀ ਚੀਕਾਂ ਮਾਰੀ ਜਾਣੀ।
ਆ ਜੁਰਤੀ ਤੇ ਆ ਉਹ ਦੋ ਤਿੰਨ ਜਾਣੀਆਂ ਮੈਂ ਚਿੱਲੀ ਬੜੀ ਆ।
ਹੱਥ ਤੇ ਲਾ, ਹੱਥ ਲਾ ਮੈਂ ਤੇ ਤੈਨੂੰ ਪੈਰ ਨਹੀਂ
ਛੱਡ। ਮੈਂ ਕੱਲੀ ਬਣੀ ਆ।
ਜਾ ਨੀ ਜਾ।
ਇਹ ਆਪਣੇ ਬੰਦੇ ਦਾ ਰੋਅਬ ਪਾਉਣਾ ਜਾਣਦੀ ਆ ਇੱਥੇ,
ਚੁੱਪ, ਬਸ
ਤੂੰ ਆ
ਤੈਨੂੰ ਮੈਂ ਦੱਸਾਂ
ਕਰ,
ਇੱਧਰ, ਤੈਨੂੰ ਮੈਂ ਦੱਸ।
ਪਤਾ।
ਚਲਾ ਉਧਰ।
ਤੂੰ ਇਹਨਾਂ ਨੂੰ ਚੁੱਪ ਕਰਾਏ, ਮੈਨੂੰ ਨਹੀਂ ਕਰਾ ਸਕਦੀ ਤੂੰ।
ਇਹਨੂੰ ਚੁੱਪ ਕਰਾਓ।
ਤਾਂ ਸੱਦ ਲਈਆਂ ਸੱਦੀਆਂ ਥੱਲਿਓਂ ਤਿੰਨ ਜਾਣੀਆਂ ਆ ਗਿਆ, ਮੈਂ ਕੱਲੀ ਬੜੀ ਹੂੰ ਆ ਹੁਣ ਵੇਖਣਾ ਇੱਥੇ।
ਮੈਨੂੰ ਜੇ ਦੀਦੀ ਮੈਨੂੰ ਛੱਡ ਗਏ ਨੇ, ਅੱਜ ਮੈਂ ਇਹਨੂੰ ਛਿੱਲ ਦੇਣਾ ਚੰਗਾ ਹੀ।
ਲੋਕਾਂ ਨੇ ਕਹਿਣਾ ਨਿੱਕੀ ਵੱਡੀ ਲੜਦੀ ਨਹੀਂ ਆ। ਬਹਿ ਇੱਥੇ। ਲੋਕਾਂ ਨੇ ਕਹਿਣਾ ਵੱਡੀ ਲੜਦੀ ਨਹੀਂ ਤੇ ਨਿੱਕੀ।
ਸਾਰੀ ਉਮਰ ਆਪ ਚੁੱਪ ਰਹੀ ਤੇ ਮੈਨੂੰ ਗਾਂਹ ਚੁੱਪ ਕਰਾਉਣ ਡਈ ਆ।
ਚੱਲ ਚੱਲ ਕਰ। ਉਹ ਦਈ ਨਾ ਸਮਝਾਉਣ ਮੰਮੀ।
ਮੰਮੀ ਨੇ ਕੀ ਸਮਝਾਉਣਾ ਵਾ? ਤੂੰ ਹੀ ਹੱਥ ਜੋੜ ਕੇ ਉਹਦੇ ਤੇ ਪਿੱਛੇ ਪੈ ਜਾਣਾ।
ਚੱਲ ਬਲਜੀਤ ਛੱਡ, ਤੂੰ ਤਾਂ ਸਿਆਣੀ ਆ। ਆਪਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ ਤੇ ਕਿੰਨੀ ਸਾਡੀ ਬਣੀ ਆ।
ਆਂਟੀ ਵੇਲਾ ਕਿੰਨੀ ਬਕਵਾਸ ਕਰਨ ਡਈ ਓ। ਮੈਂ ਇੰਨੀ ਜਰਦੀ ਨਹੀਂ ਹੁੰਦੀ ਬਕਵਾਸ, ਇਹ ਪਤਾ ਨਹੀਂ ਤੂੰ ਕਿੱਥੋਂ ਲੈ ਆਂਦੀ ਇੰਜ ਦੀ। ਤੈਨੂੰ ਮੈਂ ਚੰਗਾ ਭਲਾ ਰਿਸ਼ਤਾ ਕਰਾਉਣੀ ਆ ਨਾ, ਚੰਗੀ ਭਲੀ ਕੁੜੀ ਲੈ ਆਉਣੀ। ਇਹ ਤਾਂ ਜਦੋਂ ਦੀ ਛੇੜਾਂ ਛੇੜਦੀ ਓ, ਮੈਂ ਇਹਨੂੰ ਹੁਣ ਫੜ ਲੈਣਾ ਈ ਤੇ ਮੱਤ ਦਾ ਮੈਂ ਤੇਰੇ ਕਰਕੇ ਚੁੱਪ ਕੀਤੀ ਰਹੀ ਆ।
ਚੱਲ ਕੋਈ ਨੀ, ਮੈਨੂੰ ਸਮਝਾ ਦਿੰਦੇ ਆ।
ਇਹਦੀ ਜ਼ਰੂਰਤ ਕਿਸ ਤਰ੍ਹਾਂ ਪੈਂਦੀ ਇੰਨੀਆਂ ਗੱਲਾਂ ਕਹਿਣ ਦੀ? ਨਾਲੇ ਮੈਨੂੰ ਆਵਾਜ਼ ਮਾਰ ਕੇ ਨਾਲ ਚੰਗੀਆਂ ਬਣ ਪੈਂਦੀਆਂ ਵਾ।
ਤੇ ਹੁਣ ਚੁੱਪ ਕਰ ਤੂੰ।
ਉਹ ਨਹੀਂ ਆਂਟੀ, ਮੈਂ ਚੁੱਪ ਨਹੀਂ ਕਰਨਾ, ਚੁੱਪ ਕਰਾਉਣਾ ਤੇ ਉਹਨੂੰ ਕਰਾ ਲਓ।
ਉਹਨੂੰ ਵੀ ਮੈਂ ਕਰਾਉਣੀ ਪੁੱਤ, ਚੰਗੇ ਨੀ ਲੱਗੀਦਾ, ਆਂਢ ਗੁਆਂਢ ਲੜਦਾ ਚੰਗਾ ਲੱਗਦਾ?
ਚੰਗੇ ਨਹੀਂ ਲੱਗੀਦਾ। ਇਹਨੂੰ ਆਖੀ ਆਵੇ ਗਲੀ 'ਚ ਥੱਲੇ ਆਵੇ, ਫਿਰ ਮੈਂ ਦੱਸੂ। ਹੁਣ ਇਹਨੂੰ ਮੈਂ ਫੜ ਲਿਆ ਨਾ ਤੇ ਮੈਂ ਨਹੀਂ ਛੱਡਣਾ।
ਚੱਲ ਉਹ ਨੀ ਕਰਦੀ ਹੁਣ ਗੱਲ ਕੋਈ, ਉਹਨੂੰ ਮੈਂ ਸਮਝਾਉਣੀ ਆ, ਨਹੀਂ ਕਰਦੀ ਕੋਈ ਗੱਲ, ਤੂੰ ਵੀ ਠੰਡੀ ਹੋ।
ਮੈਂ ਤੁਹਾਡੇ ਮੂੰਹ ਨੂੰ ਬਥੇਰਾ ਚੁੱਪ ਕਰ ਰਹੀ ਆ। ਨਿਆਣੇ ਇਹਦੇ ਕੋ ਵੇਖ ਕੇ ਜਰੇ ਨਹੀਂ ਜਾਂਦੇ।
ਨਹੀਂ ਨਿਆਣੇ ਉਹਦੇ ਹੋਏ ਸਾਡੇ ਹੋਏ ਸਾਂਝੇ ਹੀ ਆ ਨਿਆਣੇ, ਨਿਆਣਿਆਂ ਦੀ ਕਿਹੜੀ ਗੱਲ ਆ, ਨਿਆਣਿਆਂ ਤਾਂ ਉੱਥੇ ਖੇਡਣਾ।
ਆਂਟੀ, ਮੈਂ ਸਿਰਫ ਤੁਹਾਨੂੰ ਦੱਸ ਦਿੱਤਾ ਜੇ, ਉਹ ਬੜੀ ਬਕਵਾਸ ਵੇਲੋ ਦੂਰੋਂ ਕੋ ਸੁਣ ਡਏ ਜੇ ਨਾ ਗੱਲਾਂ ਕਿਹੜੀਆਂ ਕਰਨ ਡਈ ਜੇ।
ਚੱਲ ਕੋਈ ਨੀ, ਮੈਂ ਉਹਨੂੰ ਸਮਝਾਉਣੀ, ਚੱਲ ਤੂੰ ਘਰ ਆਪਣੇ।
ਕੋਈ ਨੀ ਗੱਲਾਂ, ਅੱਜ ਕੱਲ੍ਹ ਦੀ ਪੜ੍ਹਾਈ ਦਾ ਜ਼ਮਾਨਾ ਹੈਗਾ, ਜਿੰਨਾ ਚੁੱਪ ਰਹੋ ਤਾਂ ਚੜ੍ਹਦੇ ਸਿਰ ਦੇ ਵਾਲਾਂ ਨੂੰ ਆਉਣ ਡਈ ਨਾ ਅਗਲੀ।
ਗੱਲਾਂ ਕਰਾਉਣੀਆਂ ਵਾ। ਨਹੀਂ ਆ। ਪਾਣੀ ਲਿਆਵਾਂ?
ਮੈਨੂੰ ਪਾਣੀ ਨੀ, ਇੱਕ ਮਿੰਟ ਫੜਾ, ਮੈਂ ਤਾਂ ਸਿਰ ਪਾੜ ਕੇ ਆਉਣਾ ਈ।
ਬਸ ਕਰ, ਕੁਛ ਨਹੀਂ ਹੋਗਾ। ਉਹ ਚਲ ਗਈ ਨਾ, ਚੁੱਪ ਕਰਾਤਾ ਨਾ ਮੰਮੀ ਨੇ ਉਹਨੂੰ।
ਜੇ ਦੀਦੀ ਤੁਸੀਂ ਅੱਜ ਵਿੱਚ ਨਾ ਆਉਂਦੇ, ਅੱਜ ਇਹਨੂੰ ਮੈਂ ਛਿੱਲ ਦੇਣਾ ਸੀ ਚੰਗੀ ਤਰ੍ਹਾਂ।
ਨਹੀਂ ਚੁੱਪ ਕਰ, ਰੌਲਾ ਘੱਟ ਪਾ। ਤੁਹਾਂ ਪਤਾ ਨੀ ਕੀ ਜਲੂਸ ਕੱਢਿਆ ਉੱਤੇ ਆਣ ਕੇ। ਮੈਂ ਅੱਜ ਤੱਕ ਕਿਸੇ ਨਾਲ ਬੋਲ ਕੇ ਨੀ ਵੇਖਿਆ ਤੇ ਤੁਸੀਂ ਫੜ ਕੇ ਮੇਰਾ ਜਲੂਸ ਕੱਢ ਦਿੱਤਾ ਕੋਠੇ ਤੇ ਚੜ੍ਹ ਕੇ।
ਜੇ ਬੋਲ ਕੇ ਨਹੀਂ ਵੇਖਿਆ ਤਾਂ ਹੀ ਉਹ ਤੇ ਅਗਲੀ ਸਿਰ ਦੇ ਵਾਲਾਂ ਨੂੰ ਆਉਣ ਡਈ ਆ।
ਮੈਂ ਤੇ ਇਹਨੂੰ ਬਥੇਰਾ ਸਮਝਾਇਆ ਨਾ ਚੁੱਪ ਕਰ, ਚੁੱਪ ਕਰ ਜਾ।
ਤੁਸੀਂ ਨੌ ਸੱਸ ਚੁੱਪ ਕਰ ਚੁੱਪ ਕਰ ਹੱਥ ਜੋੜਦੀਆਂ ਫਿਰਦੀਆਂ ਜੇ, ਤੇ ਅੱਜ ਕੱਲ ਨੀ ਭਲਾਈ ਦਾ ਜ਼ਮਾਨਾ, ਅੱਜ ਕੱਲ ਨੀ ਕੋਈ ਹੱਥ ਜੜਾਉਂਦਾ। ਅੱਜ ਕੱਲ ਦੋ ਮਾਰੋ ਨਾ ਅਗਲੇ ਫੇਰ ਹੀ ਸੈੱਟ ਰਹਿੰਦੇ ਆ।
ਇਹੋ ਜਿਹੇ ਕੰਮ ਅਸੀਂ ਨੀ ਕੀਤੇ, ਸਾਨੂੰ ਨਾ ਆਉਂਦੇ ਹੀ ਆ ਤੇ ਨਾ ਸਾਨੂੰ ਪਤਾ ਹੀ ਆ ਕਰੀਦੇ ਆ।
ਜਾਓ ਜਾਓ ਦੋਵੇਂ ਨੌ ਸੱਸ ਨਾ ਉਹਦੇ ਕੋਠੇ ਤੇ ਝਾੜੂ ਮਾਰ ਆਓ, ਇੰਨਾ ਡਰਦੀਆਂ ਜੇ ਉਹ ਤੋਂ।
ਮਾਰ ਲਾਂਗੇ ਅਸੀਂ, ਅਸੀਂ ਗਵਾਂਢ ਨਾਲ ਬਣਾ ਕੇ ਰੱਖੀ ਆ, ਵਿਗਾੜੀ ਨੀ ਗੀ।
ਗਵਾਂਢ ਸਾਨੂੰ ਖਾਣ ਨੂੰ ਦੇ ਜਾਂਦਾ ਆਣਗੇ।
ਖਾਣ ਨੂੰ ਭਾਵੇਂ ਨਹੀਂ ਦਿੰਦਾ, ਗਵਾਂਢ ਨਾਲ ਬਣਾ ਕੇ ਰੱਖੀਦੀ ਹਰ ਟਾਈਮ, ਵਿਗਾੜ ਕੇ ਨਹੀਂ ਰੱਖੀਦੀ। ਪਤਾ ਨੀ ਕਿਹੜੇ ਵੇਲੇ ਲੋੜ ਪੈ ਜਾਣੀ ਆ ਗਵਾਂਢ ਦੀ, ਠੀਕ ਆ? ਕਿਸੇ ਰਿਸ਼ਤੇਦਾਰ ਨੂੰ ਫੋਨ ਕਰਾਂਗੇ ਤਾਂ ਉਹਨੇ ਫੇਰ ਆਉਣਾ, ਆਂਢ ਗੁਆਂਢ ਨੂੰ ਤਾਂ ਉਸੇ ਵੇਲੇ ਹਾਜ਼ਰ ਹੋ ਜਾਣਾ। ਤੇ ਤੇਰੇ ਵਰਗੇ ਮੁੜ ਕੇ ਵਹਿੰਦੀਆਂ ਹੁੰਦੀਆਂ ਮੂੰਹ ਚੁੱਕ ਕੇ।
ਚਲੋ ਚਲੋ ਮੰਮੀ, ਤੁਸੀਂ ਜਾਓ ਥੱਲੇ। ਚੱਲ ਨੀ ਤੂੰ ਵੀ ਚੱਲ ਥੱਲੇ ਤੇ ਮੈਂ ਝਾੜੂ ਮਾਰਦੀ ਆਂ। ਚਲੋ ਥੱਲੇ।
ਮਾਰੋ ਉਹਦੇ ਕੋਠੇ ਤੇ ਵੀ ਮਾਰ ਆਇਓ ਨਾਲ।
ਮਾਰ ਆਵਾਂਗੇ, ਚੱਲ ਤੂੰ ਜਾ ਕੇ ਆਪਣਾ ਕੰਮ ਕਰ ਥੱਲੇ।
ਇੱਕ ਕੰਮ ਤੇ ਰਾਜ ਤੂੰ ਵਧੀਆ ਕੀਤਾ, ਚੰਗੇ ਸੂਤਰ ਕੀਤੀ। ਇਹਨੇ ਮੈਨੂੰ ਤੰਗ ਵੀ ਬੜਾ ਕੀਤਾ ਸੀ ਇਹਨੇ।
ਲੈ ਦੀਦੀ, ਤੁਹਾਡਾ ਵੀ ਕੋਈ ਪਤਾ ਲੱਗਦਾ, ਉੱਥੇ ਤੇ ਮੈਨੂੰ ਫੜ ਫੜ ਕੇ ਪਿੱਛੇ ਕਰੀ ਜਾਣ ਡਿਆ ਸੀ, ਪਿੱਛੇ ਹੋ ਜਾ, ਚੁੱਪ ਕਰ ਜਾ।
ਉਹ ਤੇ ਮੈਂ ਉੱਤੋਂ ਉੱਤੋਂ ਦਈ ਹਾਂ ਕਰਨ, ਅਰੇ ਮਾਰ ਦੇਣੀ ਇੱਟ ਉੱਟ ਪਰਾਂ, ਮੈਂ ਤਾਂ ਉੱਤੋਂ ਉੱਤੋਂ ਛਡਾਉਣ ਡਈ ਹਾਂ।
ਜੇ ਤੁਸੀਂ ਨਾ ਨਾ ਵਿੱਚ ਆਉਂਦੇ, ਮੈਂ ਸੱਚੀ ਸਿਰ ਪਾੜ ਦੇਣਾ ਸੀ ਇਹਦਾ।
ਇਹ ਥੋੜੇ ਦਿਨ ਹੋ ਗਏ ਆ, ਕਦੀ ਕੰਧ ਟੱਪ ਕੇ ਕੱਪੜੇ ਸੁੱਕਣੇ ਪਾ ਦਿੰਦੀ ਆ, ਕਦੀ ਕੁਛ ਕਰਦੀ। ਇਹ ਮੰਮੀ ਨੇ ਜ਼ਿਆਦੀ ਭੂਏ ਚੜਾਈ ਆ। ਮੈਨੂੰ ਇਹ ਹੀ ਕਿ ਉਹ ਸ਼ੇਰ ਜੀ ਦੀ ਹੈਗੀ ਆ, ਤੇਰੇ ਕਿਤੇ ਕਰਦ ਕੁਰਦ ਨਾ ਮਾਰ ਦੇਣੇ, ਕਰਦ ਫੜੀ ਸੀ ਤਾਂ ਮੈਂ ਛਡਾਉਣ ਡਈ ਹਾਂ।
ਉਹਦੀ ਇੰਨੀ ਹਿੰਮਤ ਕਿੱਥੇ ਆ ਮੇਰੇ ਕਰਦ ਮਾਰ ਦੂਗੀ।
ਵਾਹ ਵਾਹ, ਬਹੁਤ ਸੋਹਣੀ ਗੱਲ ਆ, ਬੜੀ ਵਧੀਆ ਗੱਲ ਦੱਸਣ ਡਈ ਉਹਨੂੰ ਹਨਾ। ਜਿਹੜੀ ਤੇਰੇ 'ਚ ਹਿੰਮਤ ਹੈ ਤੇ ਤੂੰ ਵੀ ਲੱਗ ਪੈਂਦੀ ਉਹ ਨਾਲ। ਉਹਨੂੰ ਸਮਝਾਉਣ ਨੀ ਜੋਗੀ, ਤੈਨੂੰ ਮੱਤਾਂ ਦੇਣ ਡਈ ਵੀ ਬੜਾ ਵਧੀਆ ਕੀਤਾ, ਬੜਾ ਵਧੀਆ ਕੀਤਾ।
ਤੁਸੀਂ ਵਿਗਾੜੀ ਆ ਉਹ। ਮੈਂ ਤਾਂ ਕਹਿੰਦੀ ਰਾਜ ਨੇ ਵਧੀਆ ਕੀਤਾ ਜੋ ਕੀਤਾ ਵਾ। ਤੰਗ ਬੜਾ ਕਰਦੀ ਸੀ ਮੈਨੂੰ, ਮੈਂ ਬੋਲਦੀ ਨਹੀਂ ਨਾ ਤਾਂ ਕਰਕੇ।
ਐਨੀ ਤੁਸੀਂ ਉਹਦੀ ਬੇਇੱਜ਼ਤੀ ਕਰ ਦਿੱਤੀ ਆ ਤੇ ਮੈਂ ਉਹਨੂੰ ਦੋ ਹੀ ਗੱਲਾਂ ਕਹੀਆਂ ਤੇ ਉਹ ਚੁੱਪ ਕਰ ਗਈ ਆ। ਤੇ ਇਹਨੂੰ ਮੈਂ ਕਿੰਨੀ ਵਾਰ ਕਿਹਾ ਚੁੱਪ ਕਰ ਜਾ, ਚੁੱਪ ਕਰ ਜਾ, ਕੀਤੀ ਚੁੱਪ? ਇਹਨੂੰ ਪਤਾ ਲੱਗਾ ਵੀ ਮੈਨੂੰ ਕੋਈ ਵੱਡਾ ਕਹਿਣ ਡਿਆ ਚੁੱਪ ਕਰਨ ਨੂੰ ਤਾਂ ਮੈਂ ਕਰ ਜਾ।
ਤੁਹਾਡੇ ਸਾਹਮਣੇ ਹੀ ਚੁੱਪ ਕੀਤੀ ਆ, ਤੁਹਾਡੇ ਸਾਹਮਣੇ ਭੋਲੀ ਬਣ ਜਾਂਦੀ ਆ। ਮੈਂ ਜਾਣਦੀ ਕਿੰਨੀ ਚੁਸਤ ਜਨਾਨੀ ਉਹ, ਚਤਰੋ ਕਿਸੇ ਥਾਂ ਦੀ।
ਮੇਰੀ ਗੱਲ ਸੁਣ ਲਓ, ਤੁਹਾਡੇ ਵਰਗੀਆਂ ਜਨਾਨੀਆਂ ਹੀ ਬੰਦਿਆਂ ਦੇ ਸਿਰ ਪੜਵਾਉਂਦੀਆਂ ਵਾ। ਮੈਂ ਤਾਂ ਕਹੀ ਜਾਣ ਡਈ ਵੀ ਚੁੱਪ ਕਰ ਜਾਓ, ਗੱਲ ਠੰਡੀ ਹੋ ਗਈ, ਠੰਡੀ ਹੋ ਗਈ, ਤਗੋਂ ਤਾਂ ਨੂੰ ਮਚਾਈ ਜਾਂਦੀਆਂ ਹੋਰ। ਜੇ
ਉਹਦੀ ਸੱਸ ਜਿਹੜੀ ਹੈ ਨਾ ਮੰਮੀ ਦੀ ਸਹੇਲੀ ਹੈ ਨਾ, ਤਾਂ ਉਹ ਮੰਮੀ ਨੂੰ ਜ਼ਿਆਦਾ ਦੁੱਖ ਹੋਣ ਦੇਣਾ।
ਉਹਨੇ ਆਪਣੀ ਸੱਸ ਨੂੰ ਘਲਾਤਾ ਨਾ ਇੱਥੇ, ਤੇ ਉਹਨੇ ਬੋਲਦੀ ਨਾਲ ਵਾਰ ਨਹੀਂ ਲੈਣਾ ਤੁਹਾਡੇ ਨਾਲ, ਤੇ ਮੈਨੂੰ ਸਾਂਭਣਾ ਔਖਾ ਹੋ ਜਾਣਾ ਵਾ। ਤੇ ਮੈਂ ਤੁਹਾਨੂੰ ਕਹਿੰਦੀ ਵੀ ਚੁੱਪ ਕਰ ਜਾਓ, ਮੈਂ ਹੁਣ ਚੱਲੀ ਉਹਦੇ ਵੱਲ, ਵੇਖਾਂ ਜਾ ਕੇ।
ਸੱਸ ਉਹਦੀ ਕੀ ਡਾਉਣ ਲੱਗੀ ਆ ਸਾਡੇ ਤੇ।
ਤੁਹਾਨੂੰ ਤਾਂ ਕਿਸੇ ਦੀ ਇੱਜ਼ਤ ਕਰਨੀ ਨਹੀਂ ਆਉਂਦੀ। ਮੈਂ ਚੱਲੀ ਉਹਦੇ ਵੱਲ, ਮੈਂ ਵੇਖਾਂ ਜਾ ਕੇ ਕੀ ਕਰਨ ਡਈ, ਸੱਸ ਨਾ ਕਿਤੇ ਆ ਜਾਏ।
ਜਾਓ ਪੈਰੀਂ ਪੈ ਜਾਓ ਤੇ ਜਾ ਕੇ ਹੁਣ ਹੱਥ ਜੋੜੋ ਉਹਦੇ ਅੱਗੇ ਜਾ ਕੇ।
ਕੋਈ ਹਾਲ ਨਹੀਂ ਮੰਮੀ ਦਾ, ਕੋਈ ਹਾਲ ਹੈ ਮੰਮੀ ਦਾ।
ਮੰਮੀ ਆਂਦੇ ਨੇ ਜਿੱਦਾਂ ਮੈਂ ਡਰ ਡਰ ਕੇ ਜੀਂਦੀ ਆ ਨਾ, ਏਦਾਂ ਵੀ ਜੀਣ, ਸਾਡੇ ਤੋਂ ਨਹੀਂ ਏਦਾਂ ਜੀਆ ਜਾਂਦਾ।
ਬਚ ਕੇ ਚਲ ਗਈਆਂ ਅੱਜ, ਛੱਡਦੀ ਨਹੀਂ ਮੈਂ ਇਹਨਾਂ ਨੂੰ। ਹੱਲੇ ਕਿਹੜਾ ਮੈਂ ਛੱਡਣਾ, ਮੈਂ ਤਾਂ ਆਂਟੀ ਦੇ ਮੂੰਹ ਨੂੰ ਚੁੱਪ ਕੀਤੀ ਰਹੀ ਆ। ਪਤਾ ਨਹੀਂ ਇਹ ਆਪਣੇ ਆਪ ਨੂੰ ਸਮਝਦੀ ਕੀ ਆ। ਬੜਾ ਗੁੱਸਾ ਚੜ੍ਹਨ ਡਿਆ ਹੱਲੇ ਮੈਨੂੰ। ਹੱਲੇ ਕਿਤੇ ਗਲੀ 'ਚ ਮਿਲ ਗਈ ਨਾ ਇਹਨੂੰ, ਮੈਂ ਟੱਕਰ ਗਈ, ਜਿਸ ਤਰ੍ਹਾਂ ਮੇਰੇ ਹੱਥ 'ਚ ਕਰਦਾ ਹੀ ਨਾ ਕਰਦ ਮਾਰ ਕੇ ਆਰ ਪਾਰ ਕਰਨੀ ਇਹਨੂੰ। ਪਤਾ ਨੀ।
ਬਲਜੀਤ,
ਹਾਂਜੀ ਆਂਟੀ, ਆ ਜਾਓ।
ਇੱਥੇ ਬੈਠੇ ਆ?
ਹਾਂਜੀ ਹਾਂਜੀ, ਆ ਜਾਓ ਆ ਜਾਓ।
ਮੈਂ ਪੁੱਤ ਤੇਰੇ ਵੱਲ ਆਈ ਆ।
ਹਾਂਜੀ।
ਵੇਖ, ਉਹਨਾਂ ਦੇ ਵੱਡੀ ਮਾਫੀ ਤੇਰੇ ਕੋਲ ਮੈਂ ਮੰਗਦੀ ਆ। ਉਹ ਤਾਂ ਨਿਆਣ ਸਿਆਣ ਹੈਗੀਆਂ, ਉਹਨਾਂ ਨੂੰ ਕੀ ਪਤਾ ਕੀ ਬੋਲਣਾ ਤੇ ਕੀ ਨਹੀਂ ਬੋਲਣਾ, ਤੇ ਨਾਲੇ ਉਹਨਾਂ ਨੂੰ ਕੀ ਪਤਾ ਸਾਡੀ ਕਿੰਨੀ ਬਣੀ ਆ।
ਉਹ ਆਂਟੀ, ਮੈਂ ਤੇ ਤੁਹਾਡੇ ਕਰਕੇ ਚੁੱਪ ਕੀਤੀ, ਉਹ ਤੇ ਚਪੇੜ ਦੀ ਮਾਰਨੀ ਆ। ਉਹ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਆ। ਮੈਂ ਤਾਂ ਹਲੇ ਤੁਹਾਡੇ ਕਰਕੇ ਲਿਹਾਜ਼ ਰੱਖਿਆ ਜੇ। ਉਹਨੂੰ ਕਹੀ ਵੀ ਲੰਘਣਾ ਨਾ ਗਲੀ ਥਾਣੀ ਤੇ ਨਿਊ ਹੀ ਪਾ ਕੇ ਲੰਘੇ, ਕਿਤੇ ਅੱਖ ਭਰ ਕੇ ਵੇਖ ਨਾ ਲਵੇ ਮੇਰੇ ਤੇ, ਮੈਂ ਢਾਹ ਲੈਣੀ ਜੇ ਉੱਥੇ ਹੀ।
ਚੱਲ ਛੱਡ ਗੁੱਸੇ ਨੂੰ, ਇੰਨਾ ਨੀ ਗੁੱਸਾ ਕਰੀਦਾ ਹੁੰਦਾ।
ਨਹੀਂ ਆਂਟੀ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਗੁੱਸਾ ਕਰ। ਮੈਂ ਅਬਲ ਤੇ ਮੈਂ ਚੁੱਪ ਕਰਕੇ ਭਲਮਾਨਸੀ ਵਰਤਦੀ, ਜਦੋਂ ਮੈਨੂੰ ਗੁੱਸਾ ਚੜ ਜਾ ਫਿਰ ਨਹੀਂ ਜੇ ਮੈਂ ਕਿਸੇ ਦੀ ਬਣਦੀ। ਤੇ ਹਲੇ ਮੇਰਾ ਬੜਾ ਦਿਮਾਗ ਖਰਾਬ ਹੋਇਆ ਜੇ ਬਹੁਤ ਜ਼ਿਆਦਾ।
ਚੱਲ ਮੇਰੀ ਗੱਲ ਸੁਣ,
ਕੀ ਆਂਟੀ, ਇੰਨੇ ਚਿਰ ਦਾ ਪਿਆਰ ਬਣਿਆ, ਜੇ ਨਿਆਣਿਆਂ ਦੋ ਪਟਾਕੇ ਸੁੱਟ ਵੀ ਦਿੱਤੇ ਕਿਹੜੀ ਆਖਰ ਆ ਗਈ ਸੀ? ਇੱਕ ਉਹ ਜਿਹੜੀ ਸਿਪਲੀ ਜੀ ਵਿੱਚ ਛਡਾਉਣ ਡਈ, ਮੈਂ ਉਹਨੂੰ ਵੀ ਜਾਣਦੀ ਚੰਗੀ ਤਰ੍ਹਾਂ, ਉਹ ਬੜੀ ਬਣਦੀ ਆ, ਸਭ ਪਤਾ ਮੈਨੂੰ ਇਹਨਾਂ ਦਾ, ਤੁਹਾਨੂੰ ਨਹੀਂ ਪਤਾ।
ਚੱਲ ਪੁੱਤ ਗੁੱਸਾ ਠੰਡਾ ਕਰ ਆਪਣਾ ਹੁਣ।
ਮੇਰਾ ਨਹੀਂ ਆਂਟੀ ਗੁੱਸਾ ਠੰਡਾ ਹੋਣਾ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਗੁੱਸਾ ਚੜ ਗਿਆ ਵਾ। ਮੈਂ ਇੰਨੀ ਛੇਤੀ ਠੰਡੀ ਨਹੀਂ ਹੋਣ ਵਾਲੀ।
ਨਹੀਂ ਪੁੱਤ, ਆਪਣੀ ਇੰਨੇ ਚਿਰ ਦੀ ਬਣੀ ਆ ਤੇ ਆਪਾਂ ਇਨ ਮਿੰਟ 'ਚ ਥੋੜੀ ਵਿਗਾੜ ਲੈਣੀ ਆ।
ਇੰਨੇ ਚਿਰ ਦੇ ਆਪਾਂ ਰਹਿਣ ਡਏ।
ਆਂਟੀ, ਇਹਨੇ ਸਮਝ ਕੇ ਰੱਖਿਆ ਵਾ। ਕਿੰਨਾ ਕਿੰਨਾ ਬੋਲੀ ਗਲਤ ਮੈਨੂੰ। ਪਹਿਲਾਂ ਇਹਨੇ ਸ਼ੁਰੂਆਤ ਕੀਤੀ ਆ, ਫੇਰ ਹੀ ਮੈਂ ਬੋਲੀ ਆ।
ਚੱਲ ਕੋਈ ਨੀ, ਛੱਡ ਪਰਾਂ। ਹੁਣ ਨਾ ਮੇਰੀ ਗੱਲ ਸੁਣ, ਆਪਣੀ ਮੰਮੀ ਨੂੰ ਨਾ ਦੱਸੀ, ਪਤਾ ਕਿਉਂ?
ਬੱਚੇ ਇਹਦੇ ਕੋਲ ਜੇ ਵੇਖ ਕੇ ਜਰੇ ਨਹੀਂ ਜਾਂਦੇ।
ਸਾਡੇ ਇੰਨੇ ਚਿਰ ਦੀ ਬਣੀ ਹੁੰਦੀ, ਅਸੀਂ ਤਾਂ ਭੈਣਾਂ ਭੈਣਾਂ ਬਣੀਆਂ ਵਾ, ਇੰਨੇ ਚਿਰ ਦੀ ਬਣੀ, ਅਗਲੀ ਨੂੰ ਗੁੱਸਾ ਲੱਗੂਗਾ ਵੀ ਮੇਰੀ ਨੂੰਹ ਨਾਲ ਇਹਨਾਂ ਕੀ ਕੀਤਾ ਵਾ। ਤੇ ਇਹਨੂੰ ਗੱਲ ਨੂੰ ਇੱਥੇ ਠੱਪ ਦੋ, ਇਹਨੂੰ ਚੁੱਕੋ ਨਾ ਤਾਂ ਹੁਣ।
ਆਂਟੀ, ਇਹਨੂੰ ਇਹ ਆ ਹੱਲੇ ਆਈ ਨਵੀਂ ਨਵੀਂ, ਇਹ ਪਤਾ ਨਹੀਂ ਕੀ ਸਮਝਦੀ ਆ। ਜੇ ਤਾਂ ਗਾੜੀ ਗੱਲ ਚੱਲ ਗਈ ਨਾ ਬੰਦਿਆਂ ਤੱਕ, ਪਤਾ ਇਹਨੂੰ ਫੇਰ ਲੱਗਣਾ ਵਾ।
ਨਹੀਂ, ਆਪਾਂ ਬੰਦਿਆਂ ਤੱਕ ਘਲਾਉਣੀ ਕਿਉਂ ਵਾ? ਜਨਾਨੀਆਂ ਦੀਆਂ ਗੱਲਾਂ ਬੰਦਿਆਂ ਤੱਕ ਨਹੀਂ ਨਾ ਘਲਾਈਦੀਆਂ।
ਇਹਦੀ ਮੈਂ ਦੀਵਾਲੀ ਕੱਢ ਕੇ ਰਹਿਣੀ ਸੀ ਅੱਜ।
ਨਹੀਂ ਨਹੀਂ, ਚੱਲ ਠੰਡਾ ਕਰ ਤੂੰ ਦਿਮਾਗ ਨੂੰ ਤੇ ਜਾ ਚਾਹ ਚੂਹ ਬਣਾ ਕੇ ਪੀ ਮੇਰਾ ਪੁੱਤ, ਤੇ ਜਾ ਠੰਡਾ ਹੋ, ਠੰਡੀ ਹੋ।
ਆਂਟੀ, ਉਹਨੂੰ ਕਹਿ ਦਿਓ ਵੀ ਬਚ ਗਈ ਆ ਨਾ ਤੂੰ ਤੇ ਬਚੀ ਰਵੇ ਹੁਣ। ਹੁਣ ਮੈਨੂੰ ਕੋਈ ਕਿਤੇ ਮੈਂ ਵੇਖ ਲਈ ਨਾ ਮੇਰੇ ਨਾਲ ਕੋਈ ਉਹਨੇ ਕੋਈ ਟੌਰਚਰ ਵਗੈਰਾ ਕੋਈ ਕੀਤਾ ਤੇ ਆਪਣਾ ਹਿਸਾਬ ਲਾ ਲਿਓ, ਮੈਂ ਭੁੱਲ ਜਾਣਾ ਆਪਣਾ ਪਿਆਰ।
ਚੱਲ ਕੋਈ ਨੀ, ਇਹਨੂੰ ਮੈਂ ਬਥੇਰੀ ਬੇਇੱਜ਼ਤੀ ਕੀਤੀ ਉਹਦੀ, ਬਥੇਰੀ ਕੀਤੀ ਆ, ਕੋਈ ਨੀ ਆ, ਹੁਣ ਨਾ ਤੂੰ ਗੁੱਸੇ 'ਚ ਆ।